ਦਸਮ ਪਾਤਸ਼ਾਹ ਨੇ ਜਿੱਥੇ ਸਾਡੇ ਤੇ ਬਹੁਤ ਵੱਡੇ ਵੱਡੇ ਪਰ ਉਪਕਾਰ ਕੀਤੇ, ਕਲਗੀ ਵਾਲੇ ਸਤਿਗੁਰੂ ਦਾ ਸਭ ਤੋਂ ਵੱਡਾ ਪਰ ਉਪਕਾਰ ਕਿ ਦਸਮ ਪਾਤਸ਼ਾਹ ਨੇ ਸਾਨੂੰ ਖਾਲਸਾਈ ਆਇਡੈਂਟੀਟੀ, ਖਾਲਸਾਈ ਧਰਮ ਦੇ ਅਸੂਲ, ਨਿਤਨੇਮ ਦੀਆਂ ਬਾਣੀਆਂ, ਰਹਿਤ ਮਰਜ਼ਾਦਾ ਅਸੂਲ ਬਖਸ਼ਿਸ਼ ਕੀਤੇ। ਉਹਦੇ ਨਾਲ ਨਾਲ ਸਭ ਤੋਂ ਵੱਡਾ ਪਰ ਉਪਕਾਰ ਕੀਤਾ ਕਿ ਦਸਮ ਪਾਤਸ਼ਾਹ ਨੇ ਆਪਣੀ ਮੁਬਾਰਕ ਰਸਨਾ ਤੋਂ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਉਤੀ ਜੀ ਸਹਾਇ, ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ, ਇਹ ਆਪਣੇ ਆਤਮਾ ਦੀ ਕਮਾਈ ਦੀ ਵਸੀਅਤ ਦੇ ਰੂਪ ਦੇ ਵਿੱਚ ਸਿੱਖ ਨੂੰ ਗੁਰੂ ਦੇ ਸਨਮੁਖ, ਗੁਰੂ ਨਾਲ ਜੁੜਨ ਦਾ ਸਾਧਨ, ਪਰਮੇਸ਼ਰ ਨਾਲ ਜੁੜਨ ਦਾ ਸਾਧਨ, ਆਤਮਿਕ ਜੀਵਨ, ਵਿਵਹਾਰਕ ਜੀਵਨ, ਸੰਸਾਰੀ ਜੀਵਨ, ਹਰ ਪੱਖ ਦੇ ਵਿੱਚ ਅਰਦਾਸ ਸਿੱਖ ਨੂੰ ਇੱਕ ਦਸਮ ਪਾਤਸ਼ਾਹ ਨੇ ਗਹਿਣੇ ਦੇ ਰੂਪ ਦੇ ਵਿੱਚ ਬਹੁਤ ਵੱਡੀ ਦਾਤ ਜਿਹੜੀ ਹੈ ਉਹ ਬਖਸ਼ਿਸ਼ ਕੀਤੀ ਹੈ। ਗੁਰੂ ਦੀ ਦਾਤ ਦੇ ਨਾਲ ਕੋਈ ਛੇੜਛਾੜ ਨਹੀਂ ਕਰ ਸਕਦਾ, ਭਾਵੇਂ ਉਹ ਕੋਈ ਕਿੱਡਾ ਹੀ ਵੱਡਾ ਖੱਬੀ ਖਾਨ ਕਿਉਂ ਨਾ ਹੋਵੇ। ਅਰਦਾਸ ਨਾਲ ਮਜ਼ਾਕ ਨਹੀਂ ਕੀਤਾ ਜਾ ਸਕਦਾ। ਪਰ ਤੁਸੀਂ ਵੇਖੋ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸੀਆ ਸਿੰਘ, ਅਰਦਾਸ ਕਰਨ ਵਾਲਾ kuldeep singh gargaj, ਜਦੋਂ ਇਹ ਅਰਦਾਸ ਬਾਰੇ ਪਰਿਭਾਸ਼ਾ ਉਹਨਾਂ ਦੱਸੀ ਕਿ ਜਿਹੜੀ ਅਰਦਾਸ ਹੈ, ਅਰਦਾਸ ਦੇ ਰਾਹੀਂ ਹੀ ਮੈਂ ਸੰਦੇਸ਼ ਦਿੱਤਾ ਹੈ। ਸੋ ਮੈਨੂੰ ਇਹ ਲੱਗਦਾ ਕਿ ਇਹ ਦਸਮ ਪਾਤਸ਼ਾਹ ਦੀ ਜਿਹੜੀ ਆਤਮਾ ਦੀ ਕਮਾਈ ਦੇ ਬੋਲ ਨੇ, ਜਿਹੜੀ ਸ਼੍ਰੀ ਮੁਖ ਬਾਕ ਬਾਣੀ ਤੋਂ ਦਸਮ ਗ੍ਰੰਥ ਸਾਹਿਬ ਦੇ ਅੰਦਰ ਹਜ਼ੂਰ ਨੇ ਇਹ ਦਰਜ ਕੀਤੇ ਨੇ, ਇਹ ਉਸ ਪਵਿੱਤਰ ਅਰਦਾਸ ਦੀ Beadbi ਹੈ। ਭਾਵੇਂ ਸਿੱਖ ਹੋਵੇ ਭਾਵੇਂ ਗੈਰ ਸਿੱਖ ਹੋਵੇ, ਦੁਨੀਆ ਵਿੱਚ ਕਿਸੇ ਬੰਦੇ ਨੂੰ ਇਹ ਅਧਿਕਾਰ ਨਹੀਂ ਕਿ ਉਹ ਦਸਮ ਪਾਤਸ਼ਾਹ ਦੀ ਦਿੱਤੀ ਹੋਈ ਇਸ ਮਹਾਨ ਦਾਤ ਦੇ ਨਾਲ ਮਜ਼ਾਕ ਕਰੇ ਜਾਂ ਉਹਦਾ ਰੂਪ ਬਦਲਣ ਦਾ ਜਿਹੜਾ ਯਤਨ ਕਰੇ। ਸੰਦੇਸ਼ ਔਰ ਅਰਦਾਸ ਦੇ ਵਿੱਚ ਬਹੁਤ ਵੱਡਾ ਫਰਕ ਹੈ ਗੁਰੂ ਰੂਪ ਖਾਲਸਾ ਜੀ। ਜਿੰਨੇ ਕੁ ਦਾਸ ਨੂੰ ਪੜ੍ਹਨ ਦਾ ਜਾਂ ਸਮਝਣ ਦਾ ਮੌਕਾ ਮਿਲਿਆ, ਪੰਥ ਵਿੱਚ ਬਹੁਤ ਵੱਡੇ ਵੱਡੇ ਵਿਦਵਾਨ ਬੈਠੇ ਨੇ। ਅਰਦਾਸ ਦਾ ਭਾਵ ਹੈ ਜੋਦੜੀ, ਅਰਦਾਸ ਦਾ ਭਾਵ ਹੈ ਬੇਨਤੀ ਜਿਹੜੀ ਸਿੱਖ ਗੁਰੂ ਦੇ ਅੱਗੇ ਕਰਦਾ ਹੈ, ਤਰਲਾ ਕਰਦਾ ਹੈ। ਤੇ ਜਿਹੜਾ ਸੰਦੇਸ਼ ਹੈ ਇਹਦੇ ਵਿੱਚੋਂ ਇੱਕ ਗਿਆਨ, ਇੱਕ ਹੁਕਮ, ਇਹਦੀਆਂ ਦੋ ਪਰਿਭਾਸ਼ਾ ਨਿਕਲਦੀਆਂ ਨੇ। ਜਦੋਂ ਤਖਤ ਸਾਹਿਬ ਤੋਂ ਸੰਦੇਸ਼ ਦਿੱਤਾ ਜਾਂਦਾ ਹੈ, ਗੁਰੂ ਦੀ ਭੈ ਭਾਵਨੀ ਵਿੱਚ ਦਿੱਤਾ ਜਾਂਦਾ ਹੈ, ਉਹ ਇੱਕ ਤਰ੍ਹਾਂ ਦਾ ਹੁਕਮ ਹੁੰਦਾ ਹੈ, ਉਹ ਕੌਮ ਨੂੰ ਗਿਆਨ ਦਿੱਤਾ ਜਾਂਦਾ ਹੁੰਦਾ ਹੈ, ਰਸਤਾ ਦਿੱਤਾ ਜਾਂਦਾ ਹੁੰਦਾ ਹੈ। ਪਰ ਜਿਹੜੀ ਅਰਦਾਸ ਹੈ ਇਹ ਗੁਰੂ ਤੋਂ ਮੰਗਿਆ ਜਾਂਦਾ ਹੈ। ਇਹ ਕਿਵੇਂ ਹੋ ਸਕਦਾ ਹੈ ਕਿ ਹੱਥ ਗੁਰੂ ਸਾਹਿਬ ਵੱਲ ਜੋੜ ਕੇ ਕੋਈ ਇਹ ਕਹੇ ਮੈਂ ਸੰਦੇਸ਼ ਦੇ ਰਿਹਾ, ਫਿਰ ਇਹਦਾ ਮਤਲਬ ਇਹ ਸੰਦੇਸ਼ ਕਿਹਨੂੰ ਹੈ? ਇਹ ਗੁਰੂ ਗ੍ਰੰਥ ਸਾਹਿਬ ਨੂੰ ਹੈ।
ਕਿਉਂਕਿ ਅਰਦਾਸ ਕਰਨ ਵਾਲਾ ਸੰਬੋਧਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਰ ਰਿਹਾ। ਜੇ ਤਾਂ ਸੰਬੋਧਨ ਹੋਵੇ ਸੰਗਤ ਨੂੰ, ਫੇਰ ਤੇ ਮੰਨੀ ਜਾ ਸਕਦੀ ਹੈ। ਇਸ ਲਈ ਮੈਨੂੰ ਲੱਗਦਾ ਕਿ ਇਹ ਬਹੁਤ ਵੱਡੀ ਅਗਿਆਨਤਾ ਹੈ। ਇੱਥੋਂ ਇਹ ਲੱਗਦਾ ਕਿ ਸਾਡੀਆਂ ਇਹਨਾਂ ਮਹਾਨ ਪਦਵੀਆਂ ਤੇ ਕੈਸੇ ਚਾਪਲੂਸ ਔਰ ਜਿਨ੍ਹਾਂ ਦੀ ਵਿਵੇਕ ਬੁੱਧ ਜਿਹੜੀ ਹੈ ਉਹ ਇੰਨੀ ਕੰਮ ਨਹੀਂ ਕਰਦੀ ਕਿ ਸਿਰਫ ਤੁਸੀਂ ਆਪਣੀ ਉਸ ਲਾਚਾਰੀ ਨੂੰ ਜਿਹਦੇ ਵਿੱਚ ਤੁਹਾਨੂੰ ਇਹ ਮੌਕਾ ਬੋਲਣ ਦਾ ਨਹੀਂ ਮਿਲਿਆ ਤੇ ਤੁਸੀਂ ਸਿਰਫ ਇਹ ਮੌਕਾ ਭਾਲਦੇ ਹੋ ਕਿ ਮੈਂ ਅਰਦਾਸ ਦੇ ਰਾਹੀਂ ਇਹ ਗੱਲ ਕਰ ਦਵਾਂ। ਇਸ ਲਈ ਇਹ ਕਦਾਚਿਤ ਨਹੀਂ, ਬਲਕਿ ਮੈਂ ਤਾਂ ਇਹ ਮਹਿਸੂਸ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦਾ ਕੰਮ ਹੀ ਇਹ ਹੈ, ਕੱਲੀ ਇਸ ਲਈ ਨਹੀਂ ਬਣਾਈ ਇਹ ਕਿਸੇ ਪਿੰਡ ਵਿੱਚ ਕੋਈ ਗੈਰ ਮਰਜ਼ਾਦਤਨ ਗੱਲ ਹੋ ਰਹੀ ਹੈ, ਗੁਰੂ ਦੇ ਅਦਬ ਸਤਿਕਾਰ ਦੇ ਵਿੱਚ ਗੱਲ ਉਸ ਤਰ੍ਹਾਂ ਦੀ ਹੋ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਨੇ ਉੱਥੇ ਜਾ ਕੇ ਫਰਜ਼ ਨਿਭਾਉਣਾ। ਸ਼੍ਰੋਮਣੀ ਕਮੇਟੀ ਦਾ ਸਭ ਤੋਂ ਵੱਡਾ ਫਰਜ਼ ਹੈ ਕਿ ਜੇ ਕੁਤਾਹੀ ਕੋਈ ਸ਼੍ਰੋਮਣੀ ਕਮੇਟੀ ਦੇ ਉਸ ਚੌਗਿਰਦੇ ਵਿੱਚ ਹੋ ਰਹੀ ਹੈ ਕਿ ਸਭ ਤੋਂ ਪਹਿਲਾਂ ਉਹਦਾ ਇਹਦੇ ਤੇ ਐਕਸ਼ਨ ਲਵੇ। ਅੱਜ ਧਰਮ ਪ੍ਰਚਾਰ ਕਮੇਟੀ ਜਿਹੜੀ ਸ਼੍ਰੋਮਣੀ ਕਮੇਟੀ ਦੀ ਹੈ, ਉਹ ਦੱਸੇਗੀ ਕੌਮ ਨੂੰ ਕਿ ਅਰਦਾਸ ਸੰਦੇਸ਼ ਹੁੰਦੀ ਹੈ ਜਾਂ ਸੰਦੇਸ਼ ਅਰਦਾਸ ਹੁੰਦਾ ਹੈ। ਇਸ ਲਈ ਮੈਂ ਸਮਝਦਾ ਕਿ ਇਹ ਤਮਾਸ਼ਾ ਦੇਖਦਿਆਂ ਦੇਖਦਿਆਂ ਸ਼੍ਰੋਮਣੀ ਕਮੇਟੀ ਦੇ ਇਸ ਪ੍ਰਬੰਧ ਨੇ ਸਾਡੀਆਂ ਪਰੰਪਰਾਵਾਂ ਦੀਆਂ ਜੜ੍ਹਾਂ ਇੰਨੀਆਂ ਜਿਹੜੀਆਂ ਤੁਸੀਂ ਕਮਜ਼ੋਰ ਕਰ ਲਈਆਂ, ਇਹ ਜਿਹੜੇ ਹਾਲਾਤਾਂ ਵਿੱਚ ਅਸੀਂ ਪਹੁੰਚ ਗਏ, ਜੇ ਤੁਸੀਂ ਇਸ ਵਕਤ ਵੀ ਇਹਦੇ ਤੇ ਕੋਈ ਜਾਗੇ ਨਾ ਤਾਂ ਕੌਮ ਦੇ ਕੋਲ ਆਉਣ ਵਾਲਾ ਸਮਾਂ ਫਿਰ ਬਹੁਤ ਜਿਹੜਾ ਸਾਨੂੰ ਚੰਗਾ ਨਹੀਂ ਰਹੇਗਾ। ਕਦੇ ਦਿੱਲੀ ਦੇ ਵਿੱਚ ਖੜ੍ਹ ਕੇ ਕਿਸੇ ਸਿਰ ਫਿਰੇ ਨੇ ਅਰਦਾਸ ਬਦਲਤੀ, ਪ੍ਰੋਫੈਸਰ ਦਰਸ਼ਨ ਸਿੰਘ ਨੇ ਅਰਦਾਸ ਬਦਲਤੀ, ਤੇ ਜਿਹੜਾ ਪ੍ਰੋਫੈਸਰ ਦਰਸ਼ਨ ਸਿੰਘ ਜਿਹੜਾ ਉਹ ਪਰਮਜੀਤ ਸਿੰਘ ਸਰਨੇ ਦਾ ਬੜਾ ਨੇੜੇ ਦਾ ਯਾਰ ਸੀ, ਬੜਾ ਉਹਨਾਂ ਦਾ ਪ੍ਰੇਮ ਸੀ, ਤੇ ਗਾਹਾਂ ਗਿਆਨੀ ਕੁਲਦੀਪ ਸਿੰਘ ਦਾ ਸਰਨੇ ਨਾਲ ਬੜਾ ਪ੍ਰੇਮ ਹੈ। ਕਿਤੇ ਇਹ ਤਾਂ ਨਹੀਂ ਕਿ ਇਹ ਗੱਲ ਜਿਹੜੀ ਹੈ ਇਹ ਰੂਪ ਇਹ ਕਿਸੇ ਹੋਰ ਪਾਸੇ ਨੂੰ ਲੈ ਕੇ ਜਾ ਰਹੀ ਹੈ। ਸੋ ਇਸ ਲਈ ਮੇਰੀ ਕੋਈ ਇਹ ਨਹੀਂ ਕਿ ਮੈਂ ਹਰ ਗੱਲ ਤੇ, ਮੇਰਾ ਇਹ ਸੁਭਾਅ, ਮੈਂ ਉਦੋਂ ਬੋਲਦਾ ਜਦੋਂ ਮੈਨੂੰ ਲੱਗਦਾ ਕਿ ਇੱਥੇ ਮੇਰਾ ਬੋਲਣ ਦਾ ਵਕਤ ਆ। ਮੇਰਾ ਕੋਈ ਨਾ ਧੰਦਾ ਤੇ ਨਾ ਮੇਰਾ ਕੋਈ ਸ਼ੌਕ ਹੈ। ਇਸ ਲਈ ਮੈਂ ਇਸ ਗੱਲ ਦੇ ਉੱਤੇ ਇਸ ਲਈ ਬਾਰ-ਬਾਰ ਦੁਹਰਾ ਰਿਹਾ। ਇਸੇ ਕਰਕੇ ਜਿਸ ਦਿਨ ਤੋਂ ਕੁਲਦੀਪ ਸਿੰਘ ਨੂੰ ਬਿਠਾਇਆ ਗਿਆ ਸੀ, ਮੈਂ ਉਸ ਦਿਨ ਤੋਂ ਲਗਾਤਾਰ ਬੋਲਿਆ ਕਿ ਇਹ ਸਾਡੀਆਂ ਮਰਜ਼ਾਦਾ ਤੇ ਪਰੰਪਰਾਵਾਂ ਦਾ ਘਾਣ ਹੋ ਰਿਹਾ ਹੈ। ਤੋ ਇਸ ਲਈ ਹੁਣ ਅੱਜ ਅਸੀਂ ਇਹ ਕਹਿ ਲਈਏ ਜੀ ਕਿ ਇਹ ਸੰਦੇਸ਼ ਹੈ, ਤੇ ਕੱਲ੍ਹ ਨੂੰ ਕੋਈ ਗੁਰੂ ਸਾਹਿਬ ਦੇ ਹਜ਼ੂਰੀ 'ਚ ਖੜ੍ਹ ਕੇ ਚਾਰ ਲਾਵਾਂ ਪੜ੍ਹ ਕੇ ਕਹਿ ਦੂਗਾ ਕਿ ਮੇਰਾ ਆਨੰਦ ਕਾਰਜ ਹੋ ਗਏ। ਮੈਂ ਤਾਂ ਲਾਵਾਂ ਜਿਹੜੀਆਂ ਨੇ ਉਹ ਅਰਦਾਸ ਦੇ ਰੂਪ ਦੇ ਵਿੱਚ ਪੜ੍ਹ ਲਈਆਂ ਉੱਥੇ ਖੜ੍ਹੇ ਖੜ੍ਹੇ, ਨਾਲੇ ਅਰਦਾਸ ਹੋ ਗਈ ਨਾਲੇ ਲਾਵਾਂ ਦਾ ਪਾਠ ਹੋ ਗਿਆ।
ਦੋ ਤਿੰਨ ਗੱਲਾਂ, ਭਾਵੇਂ ਕੋਈ ਪ੍ਰਚਾਰਕ ਹੈ, ਕੋਈ ਸੰਤ ਮਹਾਤਮਾ ਹੈ, ਜੇ ਕੋਈ ਗੁਰਬਾਣੀ ਦੀਆਂ ਤੁਕਾਂ ਦਾ ਆਸਰਾ ਆਪਣੀ ਵਡਿਆਈ ਕਰਾਉਣ ਲਈ ਲੈ ਰਿਹਾ, ਮੈਂ ਸਮਝਦਾ ਉਹ ਵੀ ਬਹੁਤ ਮਾੜੀ ਗੱਲ ਹੈ। ਜੇ ਕੋਈ ਗੁਰਬਾਣੀ ਦਾ ਤੁਕਾਂ ਦਾ ਆਸਰਾ ਕਿਸੇ ਨੂੰ ਭੰਡਣ ਲਈ ਲੈ ਰਿਹਾ, ਉਹ ਵੀ ਗਲਤ ਹੈ। ਕਈ ਵਾਰ ਸਾਡੇ ਕੀਰਤਨੀਏ ਮਿੱਥ ਕੇ ਆਪਣੀ ਰੰਜਿਸ਼ ਕੱਢਣ ਲਈ ਜੇ ਕੋਈ ਗੁਰਬਾਣੀ ਦਾ ਸ਼ਬਦ ਪੜ੍ਹ ਰਿਹਾ, ਉਹ ਵੀ ਗਲਤ ਹੈ। ਇਸ ਲਈ ਗੁਰਬਾਣੀ ਵਡਿਆਈ, ਈਰਖਾ, ਆਪਣਾ ਆਪ ਦੀ ਹਉਮੈ, ਇਹਨੂੰ ਕੱਢਣ ਵਾਸਤੇ ਪ੍ਰਮਾਤਮਾ ਨੇ ਦਿੱਤੀ ਹੈ। ਅਰਦਾਸ ਹੈ, ਗੁਰਬਾਣੀ ਦਾ ਜਾਪ ਹੈ, ਸਿਮਰਨ ਹੈ। ਇਸ ਲਈ ਮੈਂ ਇਹ ਬੇਨਤੀ ਕਰਦਾ ਕਿ ਜੇ ਇਹ ਪਿਰਤਾਂ ਪੈ ਗਈਆਂ ਤਾਂ ਹਰ ਗੁਰੂ ਘਰ ਦਾ ਗ੍ਰੰਥੀ ਕਿਤੇ ਨਾ ਕਿਤੇ ਟਕਰਾਅ ਕਮੇਟੀਆਂ ਨਾਲ ਹੋ ਜਾਂਦਾ। ਇਸ ਕਰਕੇ ਫਿਰ ਤਾਂ ਅਰਦਾਸ ਕਰਕੇ ਹਰੇਕ ਹੀ ਸੰਦੇਸ਼ ਦੇ ਦਿਆ ਕਰੂਗਾ। ਮਾੜੀਆਂ ਪਿਰਤਾਂ ਪਹਿਲਾਂ ਹੀ ਬਹੁਤ ਪਈਆਂ ਨੇ, ਇਹਨਾਂ ਨੂੰ ਰੋਕਣ ਦਾ ਸਮਾਂ। ਤਾਂ ਮੈਂ ਕੌਮ ਨੂੰ ਅਪੀਲ ਕਰਦਾ ਕਿ ਇਹ ਅਸੀਂ ਲੁੱਟੇ ਜਾ ਰਹੇ ਹਾਂ, ਅਸੀਂ ਖੁਆਰ ਹੋ ਰਹੇ ਹਾਂ, ਸਾਡਾ ਦਿਨ ਪ੍ਰਤੀ ਦਿਨ ਜਿਹੜਾ ਇਹ ਸਾਡੇ ਵਿੱਚ ਕਮਜ਼ੋਰੀਆਂ ਆ ਰਹੀਆਂ, ਤੇ ਜੇ ਅਸੀਂ ਇਸੇ ਤਰ੍ਹਾਂ ਬੌਣੇ ਬਣ ਕੇ ਦੇਖਦੇ ਰਹੇ, ਇੱਕ ਦਿਨ ਸੱਚਮੁੱਚ ਹੀ ਅਸੀਂ ਪਰੰਪਰਾਵਾਂ ਤੋਂ ਬੌਣੇ ਹੋ ਜਾਵਾਂਗੇ। ਯਾਦ ਰੱਖਿਓ, ਧਰਮ ਹਮੇਸ਼ਾ ਪਰੰਪਰਾਵਾਂ ਦੇ ਅਸੂਲਾਂ ਦੇ ਆਧਾਰ ਤੇ ਚੱਲਦਾ ਹੈ, ਤੇ ਜਦੋਂ ਧਰਮ ਦੀ ਮਰਜ਼ਾਦਾ ਜਿਹੜੀ ਹੈ ਢਿੱਲੀ ਆ ਜਾਵੇ, ਉਸੇ ਦਿਨ ਉਸ ਧਰਮ ਲਈ ਵੱਡੇ ਖਤਰੇ ਪੈਦਾ ਹੋ ਜਾਂਦੇ ਨੇ। ਤੋ ਖਾਲਸਾ ਧਰਮ ਦੀ ਬੜੀ ਵੱਡੀ ਵਿਸ਼ਾਲ ਗੁਰੂ ਸਾਹਿਬ ਜੀ ਨੇ ਇਹਨੂੰ ਦਾਤ ਬਖਸ਼ੀ ਹੈ।